ਅੱਜ ਬਾਈ ਆਪਾਂ ਤੁਹਾਨੂੰ ਦੱਸਦੇ ਆ ਵੀ ਆਪਣੇ ਕੋਲ ਕਿਹੜੇ ਕਿਹੜੇ ਇੰਪਲੀਮੈਂਟ ਹੁੰਦੇ ਆ। ਤੇ ਆਲੂਆਂ ਵਾਸਤੇ ਬਾਈ ਆਪਣੇ ਕੋਲ ਨਾ ਹੈਗੀ ਆ ਸ਼ਕਤੀਮਾਨ ਗ੍ਰੈਮੇ ਦਾ ਪਲਾਂਟਰ ਆ ਜੀ। ਤੇ ਇਹ ਹੈਗਾ ਗ੍ਰੈਮੇ ਹੈਗੀ ਆ ਜੀ, ਜਰਮਨ ਦੀ ਕੰਪਨੀ ਆ ਗ੍ਰੈਮੇ, ਤੇ ਸ਼ਕਤੀਮਾਨ ਨਾਲ ਟਾਈ ਅਪ ਆ ਜੀ ਆਪਣਾ। ਤੇ ਜਿੰਨੇ ਵੀ ਹੁਣ ਤੱਕ ਬਾਈ ਆਟੋਮੈਟਿਕ ਪਲਾਂਟਰ ਆਏ ਨੇ, ਜਿਹੜੇ ਪਟੇ ਨਾਲ ਆਲੂ ਲੱਗਦੇ ਨੇ ਇਦਾਂ ਆਟੋਮੈਟਿਕ ਆਪੇ ਚੱਕ ਕੇ, ਸਾਰੀਆਂ ਮਸ਼ੀਨਾਂ ਬਾਈ ਇਸ ਪਲਾਂਟਰ ਦੀਆਂ ਕਾਪੀਆਂ ਨੇ, ਓਰੀਜਨਲ ਯਾਨੀ ਕਿ ਇਹੀ ਆ ਜਿਹੜਾ ਜਰਮਨ ਤੋਂ ਆਉਂਦਾ ਸੀਗਾ। ਤੇ ਹੁਣ ਪਹਿਲਾਂ ਕੱਲਾ ਹੀ ਗ੍ਰੈਮੇ ਹੁੰਦਾ ਸੀਗਾ, ਹੁਣ ਸ਼ਕਤੀਮਾਨ ਗ੍ਰੈਮੇ ਹੋ ਗਿਆ। ਪਹਿਲਾਂ ਕੱਲਾ ਹੀ ਗ੍ਰੈਮੇ ਕੰਪਨੀ ਉਹ ਕਰਦੀ ਸੀਗੀ, ਸੇਲ ਕਰਦੀ ਸੀਗੀ ਜੀ ਇਹ ਮਸ਼ੀਨ। ਤੇ ਹਜੇ ਤੱਕ ਇਹਦੇ ਵਰਗੀ ਐਕੂਰੇਸੀ ਕਿਸੇ ਪਲਾਂਟਰ ਦੀ ਨਹੀਂ ਹੈਗੀ ਬਣੀ ਜੀ। ਤੇ ਇਹਦਾ ਕਾਰਨ ਕੀ ਆ? ਕੁਆਲਿਟੀ ਇੱਕ ਕਾਰਨ ਆ, ਇੱਕ ਆ ਪਟਾ ਜੀ। ਪਟਾ ਇਹਦਾ ਇੰਨਾ ਵਧੀਆ ਵਾ ਵੀ 8-10 ਸਾਲ ਤੱਕ ਕਿਤੇ ਜਾਂਦਾ ਹੀ ਨਹੀਂਗਾ। ਦੇਖੋ, ਆਪਣੇ ਕੋਲ ਆ ਡੈਮੋ ਵਾਲਾ ਪੀਸ ਪਿਆ ਜੀ। ਜੇ ਕਿਸੇ ਨੂੰ ਵੀ ਬਾਈ ਜੀ ਇਸ ਪਲਾਂਟਰ ਦਾ ਡੈਮੋ ਚਾਹੀਦਾ ਹੋਇਆ, ਨਵੇਂ ਸ਼ਹਿਰ ਏਰੀਏ 'ਚ ਕਿਤੇ ਵੀ, ਗੜ੍ਹਸ਼ੰਕਰ ਕੰਨੀ ਕਿਤੇ ਵੀ ਚਾਹੀਦਾ ਹੋਇਆ ਬਾਈ ਜੀ, ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਇਹ ਜਿਹੜਾ ਪਲਾਂਟਰ ਆ 26 ਇੰਚ ਤੇ ਆਲੂ ਲਾਉਂਦਾ ਇੱਕ ਲਾਈਨ ਦੇ ਵਿੱਚ, ਆਪਾਂ ਡੈਮੋ ਦੇ ਦਾਂਗੇ। ਆਪਣੇ ਕੋਲ 26 ਇੰਚ ਵਾਲਾ ਪਲਾਂਟਰ ਆ ਡੈਮੋ ਤੇ। ਕਿਸੇ ਨੂੰ ਵੀ ਡੈਮੋ ਚਾਹੀਦਾ ਹੋਇਆ ਬਾਈ ਜੀ, ਆਪਣੇ ਨਾਲ ਕਰ ਲਿਓ ਬਾਈ ਜੀ ਸੰਪਰਕ। ਤੇ ਆ ਦੇਖੋ, ਬੈਕ ਸਾਈਡ ਤੋਂ ਦੇਖੋ, ਜਿਹੜੇ ਹੁਣ ਪਲਾਂਟਰ ਆ ਰਹੇ ਨੇ, ਸਾਰੀਆਂ ਇਹ ਚੀਜ਼ ਦੀਆਂ ਕਾਪੀਆਂ ਹੋਣਗੀਆਂ ਜੀ। ਉੱਥੋਂ ਬੀਜ ਡਿੱਗਦਾ ਤੇ ਆ ਪਲੇਟ ਨਾਲ ਥੋੜਾ ਜਿਹਾ ਢੱਕ ਹੁੰਦਾ ਡਿਸਕਾਂ ਨਾਲ। ਤੇ ਪਿੱਛੋਂ ਵੱਟ ਦੇਖਿਓ, ਵੱਟ ਦੀ ਕੁਆਲਿਟੀ ਬਹੁਤ ਵਧੀਆ ਬਾਈ ਜੀ ਇਹਦੀ ਬਣਦੀ ਆ। ਇਹਦਾ ਕਾਰਨ ਇਹ ਆ ਵੀ ਜਿਹੜਾ ਵੱਟ ਵਾਲਾ ਪਲਾਂਟਰ ਆ ਪਿੱਛੇ ਵਾਲਾ, ਇਹ ਅਲੱਗ ਆ ਪਲਾਂਟਰ ਨਾਲੋਂ, ਅੱਗੇ ਵਾਲੇ ਨਾਲੋਂ। ਸਿਰਫ ਆ ਦਾਬ ਨੂੰ ਦਿੱਤਾ ਹੋਇਆ, ਆ ਟੌਪ ਲਿੰਕਾਂ ਪਾਈਆਂ ਹੋਈਆਂ ਇਹਦੇ ਵਿੱਚ, ਆਹ ਪਿੰਨ ਪਾਈ ਹੋਈ ਹੈ। ਇਹ ਜਿਹੜਾ ਪਿੱਛੇ ਵਾਲਾ ਸਿਸਟਮ ਆ, ਇਹ ਅਲੱਗ ਆ ਜੀ। ਕਿਸੇ ਨੂੰ ਵੀ ਇਹਦਾ ਡੈਮੋ ਚਾਹੀਦਾ ਹੋਇਆ ਬਾਈ ਜੀ, ਇੱਕ ਵਾਰ ਡੈਮੋ ਲੈ ਕੇ ਜ਼ਰੂਰ ਦੇਖੋ, ਫੇਰ ਯਾਨੀ ਕਿ ਪਤਾ ਲੱਗੂਗਾ ਤੁਹਾਨੂੰ ਵੀ ਕੀ ਫਰਕ ਆ ਬਾਕੀ ਪਲਾਂਟਰਾਂ ਨਾਲੋਂ ਤੇ ਕਿੱਦਾਂ ਇਹਦੇ ਵਿੱਚ ਝਾੜ ਨਿਕਲਦਾ ਆਲੂਆਂ ਦਾ। ਅਸੀਂ ਜਿੰਨਿਆਂ ਨੂੰ ਵੀ ਡੈਮੋ ਦਿੱਤਾ, ਅਸੀਂ ਘੱਟੋ ਘੱਟ ਵੀ ਉਨੇ ਬੰਦਿਆਂ ਨੂੰ ਅਸੀਂ ਇਹ ਪਲਾਂਟਰ ਦੇ ਚੁੱਕੇ ਆ ਨਵਾਂ, ਤੇ ਉਹਨਾਂ ਨੇ ਬਾਈਆਂ ਨੇ ਖੁਦ ਕਿਹਾ ਵੀ ਹਾਂ, ਝਾੜ 'ਚ ਫਰਕ ਹੈਗਾ ਜਾਂ ਕੁਆਲਿਟੀ 'ਚ ਫਰਕ ਹੈਗਾ। ਤਾਂ ਕਰਕੇ ਬਾਈ ਇਹਦਾ ਆਪਾਂ ਮਤਲਬ ਜਿਹੜਾ ਡੈਮੋ ਦਿੱਤੇ, ਤਾਂ ਕਰਕੇ ਆਪਾਂ ਨਵੇਂ ਪੀਸ ਦਿੱਤੇ। ਤੇ ਆਹ ਤੁਹਾਨੂੰ ਆਪਾਂ ਦਿਖਾਏ ਦਿੱਤਾ ਵੀਡੀਓ ਦੇ ਵਿੱਚ। ਲੇਜ਼ਰ ਕਰਾਹ ਆਪਣੇ ਕੋਲ ਆਉਂਦਾ, TND ਦਾ ਸਿਸਟਮ ਆਉਂਦਾ, ਬਕਟ ਬਹੁਤ ਸੋਹਣੀ ਬਣੀ ਹੋਈ ਆ ਤੇ TND ਦਾ ਹੀ ਸਿਸਟਮ ਹੋਊਗਾ ਨਾਲ, ਇੱਕੋ ਕੰਪਨੀ ਦਾ ਸਾਰਾ ਸਿਸਟਮ ਹੋਊਗਾ। ਇਹਦਾ ਇੱਕ ਫਾਇਦਾ ਕੀ ਹੁੰਦਾ ਇੱਕੋ ਕੰਪਨੀ ਦਾ? ਮੰਨ ਲਓ ਜੀ ਤੁਹਾਡੇ ਕੋਲ ਬਕਟ ਹੈਗੀ ਹੈ ਕਿਸੇ ਹੋਰ ਕੰਪਨੀ ਦੀ, ਸਿਸਟਮ ਹੋਰ ਕੰਪਨੀ ਦਾ। ਜਦੋਂ ਤੁਹਾਡੇ ਸਿਸਟਮ 'ਚ ਕਿਤੇ ਵੀ ਖਰਾਬੀ ਆ ਜਾਂਦੀ ਆ, ਤਾਂ ਜਿਹੜੇ ਬਕਟ ਵਾਲੇ ਉਹ ਸਿਸਟਮ ਵਾਲਿਆਂ ਨੂੰ ਕਹੀ ਜਾਂਦੇ ਆ ਵੀ ਤੁਹਾਡੇ ਸਿਸਟਮ 'ਚ ਖਰਾਬੀ ਆ, ਸਿਸਟਮ ਵਾਲੇ ਬਕਟ ਵਾਲੇ ਨੂੰ ਕਹੀ ਜਾਂਦੇ ਆ ਵੀ ਤੁਹਾਡੇ ਬਕਟ 'ਚ ਖਰਾਬੀ ਆ। ਤੇ ਇਸ ਕਰਕੇ ਟਾਈਮ ਨਾਲ ਕੋਈ ਬੰਦਾ ਨਹੀਂ ਪਹੁੰਚਦਾ ਫਿਰ। ਇੱਕੋ ਕੰਪਨੀ ਦਾ ਫਾਇਦਾ ਇਹ ਆ ਵੀ ਬਕਟ ਵੀ TND ਦੀ ਉਹ, ਸਿਸਟਮ ਵੀ TND ਦਾ ਹੀ ਆ। ਕਿਸੇ 'ਚ ਵੀ ਕੋਈ ਵੀ ਜਦੋਂ ਮਾੜਾ ਮੋਟਾ ਕਿਤੇ ਆ ਵੀ ਗਿਆ ਫਾਲਟ, ਤਾਂ ਕੰਪਨੀ ਭੱਜ ਕੇ ਆਊਗੀ, ਕਿਉਂਕਿ ਇੱਕ ਕੰਪਨੀ ਦਾ ਇਹ, ਨਾ ਉਹ ਦੂਜੀ ਨੂੰ ਬਲੇਮ ਕਰ ਸਕਦੇ ਆ ਜੀ। ਤੇ ਇਹਦੇ ਵਿੱਚ ਵੈਸੇ ਤਾਂ ਇਹ 'ਚ ਕੰਪਲੇਂਟ ਹੈ ਨਹੀਂ ਜਮਾਂ ਹੀ, ਤੇ ਬਣਿਆ ਬਹੁਤ ਸੋਹਣਾ ਹੋਇਆ ਜੀ। ਤੇ ਬਸ ਸਿਰਫ ਆਹ ਦੋ ਪਲੱਗ ਲੱਗਦੇ ਨੇ ਮੂਹਰੇ, ਆਹ ਦੋ ਪਲੱਗ ਟਰੈਕਟਰ ਤੇ ਲੱਗਣੇ ਨੇ ਤੇ ਜਾਂ ਉਹ ਦੂਆ ਡਿਸਟ੍ਰੀਬਿਊਟਰ ਵਾਲੇ ਪੈਪ ਲੱਗਣੇ ਨੇ।
ਬਾਕੀ ਪਰਾਲੀ ਇਕੱਠੀ ਕਰਨ ਵਾਲਾ ਬੇਲਰ ਰੈਕ ਕਿਸੇ ਨੂੰ ਵੀ ਬਾਈ ਜੀ ਚਾਹੀਦਾ ਹੋਇਆ ਤਾਂ ਬਾਈ ਜੀ ਆਪਣੇ ਨਾਲ ਸੰਪਰਕ ਕਰਿਓ। ਬੇਲਰ ਵੀ ਹੁੰਦੇ ਨੇ ਜੀ ਆਪਣੇ ਕੋਲ ਨਵੇਂ ਤੇ ਸੁਪਰ ਸੀਡਰ ਸ਼ਕਤੀਮਾਨ ਕੰਪਨੀ ਦੇ। ਤੇ ਬਾਈ ਇੱਕ ਹੋਰ ਤੁਹਾਨੂੰ ਦਿਖਾ ਦਈਏ, ਮੱਕੀ ਵਾਲੀ ਮਸ਼ੀਨ ਖੜੀ ਹੈ ਜੀ ਆਪਣੇ ਕੋਲ ਵਿਕਾਊ। ਕਿਸੇ ਨੂੰ ਵੀ ਜੇ ਬਾਈ ਚਾਹੀਦੀ ਹੋਈ ਤਾਂ ਸੰਪਰਕ ਕਰ ਲਿਓ। ਸੈਕਿੰਡ ਹੈਂਡ ਮੱਕੀ ਵਾਲੀਆਂ ਮਸ਼ੀਨਾਂ ਆਪਣੇ ਕੋਲ ਖੜੀਆਂ ਨੇ ਜੀ। ਇੱਕ ਬਹੁਤ ਵਧੀਆ ਮਸ਼ੀਨ ਆ, ਘੱਟ ਚੱਲੀ ਹੋਈ, ਉਹ ਵੀ ਤੁਹਾਨੂੰ ਮਿਲ ਜੂਗਾ ਮੱਕੀ ਵਾਲਾ ਪਲਾਂਟਰ। ਤੇ ਬਾਕੀ ਥੋੜਾ ਜਿਹਾ ਜ਼ਿਆਦਾ ਚੱਲਿਆ ਹੋਇਆ, ਉਹ ਵੀ ਉਸੇ ਰੇਟ ਦੇ ਹਿਸਾਬ ਨਾਲ ਮਿਲ ਜੂਗਾ ਤੁਹਾਨੂੰ। ਕਿਸੇ ਨੇ ਵੀ ਜੇ ਮੱਕੀ ਵਾਲਾ ਪਲਾਂਟਰ ਚਾਹੀਦਾ ਹੋਇਆ ਬਾਈ ਜੀ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਕਿਸੇ ਨੂੰ ਨਵਾਂ ਚਾਹੀਦਾ ਹੋਇਆ ਬਾਈ ਤਾਂ ਵੀ ਆਪਣੇ ਨਾਲ ਸੰਪਰਕ ਕਰਿਓ। ਆਪਣੇ ਦੋ ਤਰ੍ਹਾਂ ਦੇ ਪਲਾਂਟਰ ਆਉਂਦੇ ਆ ਨਵੇਂ 'ਚ। ਇੱਕ ਤਾਂ ਜੀ ਆਹ ਆਉਂਦਾ, ਇਹਦੇ ਬੈਕ ਸਾਈਡ ਦੇ ਟਾਇਰ ਹੁੰਦੇ ਨੇ ਪਿਛਲੇ ਪਾਸੇ, ਆਹ ਦੇਖੋ ਇਹਦੇ ਪਿਛਲੇ ਪਾਸੇ ਟਾਇਰ ਹੁੰਦੇ ਨੇ ਤੇ ਇਹ ਸਟੈਂਡ ਤੇ ਖੜਦਾ, ਕਿਉਂਕਿ ਜਿਹਨੂੰ ਜਿੱਦਾਂ ਦੀ ਡਿਮਾਂਡ ਹੁੰਦੀ ਉੱਦਾਂ ਦੀ ਅਸੀਂ ਮਸ਼ੀਨ ਪ੍ਰੋਵਾਈਡ ਕਰ ਦਿੰਦੇ ਆ। ਪਿੱਛੇ ਟਾਇਰ ਆਉਂਦੇ ਨੇ, ਇੱਕ ਮਸ਼ੀਨ ਆਹ ਆਉਂਦੀ, ਇਹਦੇ ਫਰੰਟ ਤੇ ਟਾਇਰ ਆਉਂਦੇ ਨੇ। ਉਹਦੇ 'ਚ ਇਹ ਫਰਕ ਆ ਵੀ ਉਹ ਥੋੜਾ ਜਿਹਾ ਲਿਫਟ ਦੇ ਕੰਟਰੋਲ ਨਾਲ ਚੱਲਦਾ, ਇਹਦੇ 'ਚ ਇਹ ਫਰਕ ਆ ਵੀ ਅਣਜਾਣ ਬੰਦਾ ਵੀ ਚਲਾ ਸਕਦਾ। ਲਿਫਟ ਸਿੱਟ ਦੋ, ਟਾਇਰ ਥੱਲੇ ਲੱਗ ਜਾਣੇ, ਆਰਾਮ ਨਾਲ ਚੱਲੀ ਜਾਣਾ ਜੀ। ਵੈਸੇ ਜੀ ਇਹ ਮਸ਼ੀਨ ਜਿਹੜੀ ਵਿਕਾਊ ਆ, ਕਿਸੇ ਨੂੰ ਵੀ ਚਾਹੀਦੀ ਹੋਈ ਬਾਈ ਜੀ ਸੰਪਰਕ ਕਰ ਲਿਓ, ਮਸ਼ੀਨ ਵਿਕਾਊ ਆ ਜੀ ਤੇ ਬਹੁਤ ਘੱਟ ਚੱਲੀ ਹੋਈ ਆ। ਤੇ ਮਾਡਲ ਹੈਗਾ ਜੀ 2021-22 ਮਾਡਲ ਆ। ਤੇ ਇਹ ਡਿਸਕਾਂ ਤੋਂ ਦੇਖ ਲਓ ਤੁਸੀਂ ਕਿੰਨੀ ਕੁ ਚੱਲੀ ਹੋਈ ਹੈ, ਜਮਾਂ ਹੀ ਉੱਪਰ ਤੱਕ ਡਿਸਕਾਂ ਨੇ, ਉਹ ਦੇਖੋ ਨਾਲ ਤੱਕ, ਬਹੁਤ ਘੱਟ ਚੱਲੀ ਹੋਈ ਮਸ਼ੀਨ ਆ। ਕਿਸੇ ਨੂੰ ਵੀ ਚਾਹੀਦੀ ਕਰ ਲਿਓ ਸੰਪਰਕ ਜੀ। ਬਾਕੀ ਸਾਰਾ ਕੰਮ ਅਸੀਂ ਆਪਣੇ ਵੱਲੋਂ ਬਾਈ ਕਰਕੇ ਦੇਵਾਂਗੇ, ਜਿੰਨੀ ਵੀ ਇਹਦੀ ਰਿਪੇਅਰ ਆ, ਕੋਲ ਬਹਿ ਕੇ ਚਾਹੇ ਬੰਦਾ ਕਰਾ ਲਵੇ, ਇਹਦੀ ਫੁੱਲ ਰਿਪੇਅਰ ਕਰਕੇ ਦੇਵਾਂਗੇ, ਪੂਰੀ ਓਕੇ ਕੰਡੀਸ਼ਨ 'ਚ ਕਰਕੇ ਦੇਵਾਂਗੇ ਜੀ ਮਸ਼ੀਨ। ਬਿਲਕੁਲ ਸਾਫ਼ ਕੰਡੀਸ਼ਨ 'ਚ ਮਸ਼ੀਨ ਹੈ ਜੀ, 21-22 ਮਾਡਲ ਸ਼ਕਤੀਮਾਨ ਕੰਪਨੀ ਦਾ। ਦੇਖੋ ਚੈਨਾਂ ਚੂਨਾਂ ਵੀ ਬਿਲਕੁਲ ਸਾਫ਼ ਪਈਆਂ ਨੇ ਜੀ, ਇੱਕ ਇੱਕ ਚੀਜ਼ ਸਾਫ਼ ਪਈ ਆ। ਤੁਹਾਨੂੰ ਆਹ ਖੋਲ ਕੇ ਦਿਖਾਉਂਦੇ ਆ ਢੱਕਣ ਬੀਜ ਵਾਲਾ, ਆਹ ਦੇਖੋ ਸਾਰਾ ਸਾਫ਼ ਪਿਆ ਬਾਈ, ਉੱਦਾਂ ਦੇ ਉੱਦਾਂ ਹੀ ਪਿਆ ਵਿੱਚ। ਤੇ ਬਾਕੀ ਆਹ ਡਿਸਕਾਂ ਨੇ ਜੀ ਮਾਰਕੇ ਵਾਲੀਆਂ, ਹਾਈਡ੍ਰੋਲਿਕ ਮਾਰਕਾ ਲੱਗਿਆ ਹੁੰਦਾ ਸ਼ਕਤੀਮਾਨ ਨੂੰ ਜੀ, ਨਹੀਂ ਕਈਆਂ ਨੂੰ ਰੱਸੀ ਜਿਹੀ ਵਾਲਾ ਹੁੰਦਾ ਵਾ, ਇਹਨੂੰ ਹਾਈਡ੍ਰੋਲਿਕ ਮਾਰਕਾ ਜੀ, ਦੋਏ ਪਾਸੇ ਹਾਈਡ੍ਰੋਲਿਕ ਮਾਰਕਾ ਵਾ। ਆਹ ਦੇਖੋ ਕਿਤੋਂ ਵੀ ਯਾਨੀ ਕਿ ਮਸ਼ੀਨ ਉਹ ਨਹੀਂ ਹੈਗੀ, ਸਾਰੀ ਸਾਫ਼ ਹੈ ਬਿਲਕੁਲ। ਕਿਸੇ ਨੂੰ ਵੀ ਇਹ ਮਸ਼ੀਨ ਚਾਹੀਦੀ ਹੋਈ ਵੱਧ ਤੋਂ ਵੱਧ ਬਾਈ ਆਪਣੇ ਨਾਲ ਕਰ ਲਿਓ ਕੰਟੈਕਟ। ਦੋ ਤਰ੍ਹਾਂ ਦੋ ਮਸ਼ੀਨਾਂ ਖੜੀਆਂ ਜੀ ਆਪਣੇ ਕੋਲ ਸ਼ਕਤੀਮਾਨ ਕੰਪਨੀ ਦੀਆਂ। ਤੇ ਹੁਣ ਬਾਈ ਆਪਾਂ ਮਿਲਦੇ ਆਂ ਕਿਸੇ ਅਗਲੀ ਵੀਡੀਓ ਦੇ ਵਿੱਚ। ਤੇ ਆਹ ਬੇਲਰ ਖੜਾ ਜੀ ਨਵਾਂ, ਇਹ ਵੀ ਇੱਕ ਬੇਲਰ ਚਲੇ ਗਿਆ ਨਵਾਂ, ਵੇਚਤਾ ਜੀ ਆਪਾਂ, ਸੇਲ ਕਰਤਾ, ਤੇ ਦੂਆ ਬੇਲਰ ਨਵਾਂ ਆ ਗਿਆ। ਇਹਦੀ ਵੀ PDI ਕਰਕੇ ਆਪਾਂ ਖੜਾਉਣਾ ਬਾਈ।
ਆਹ ਦੇਖੋ, ਇਹ ਵੀ ਤੁਹਾਨੂੰ ਦੱਸਾਂਗੇ ਵੀ ਕਿਹੜੇ ਏਰੀਏ 'ਚ ਜਾਣਾ ਜੀ। ਤੇ ਹੁਣ ਬਾਈ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਕਈ ਵੀਰ ਪੁੱਛਦੇ ਸੀਗੇ ਵੀ ਤੁਹਾਡੀ ਡੀਲਰਸ਼ਿਪ ਕਿੱਥੇ? ਡੀਲਰਸ਼ਿਪ ਬਾਈ ਆਪਣਾ ਮਾਛੀਵਾੜਾ ਸਾਹਿਬ ਆ ਜੀ, ਮੇਨ ਮਾਛੀਵਾੜਾ ਸਾਹਿਬ 'ਚ ਡੀਲਰਸ਼ਿਪ ਆ, ਦਾਣਾ ਮੰਡੀ ਦੇ ਸਾਹਮਣੇ। ਤੇ ਕਿਸੇ ਨੇ ਵੀ ਆਉਣਾ ਹੋਇਆ ਬਾਈ ਜੀ, ਆਪਣਾ ਫੋਨ ਨੰਬਰ ਤੁਹਾਨੂੰ ਦੇ ਦਿੰਦਾ। ਨੰਬਰ ਹੈਗਾ ਜੀ 70873 85393। ਕੰਟੈਕਟ ਕਰਕੇ ਆਇਓ ਜੀ। ਤੇ ਨਵੀਆਂ ਪੁਰਾਣੀਆਂ ਮਸ਼ੀਨਾਂ ਮੱਕੀ ਵਾਲੀਆਂ ਕੋਈ ਵੀ ਚਾਹੀਦੀ ਹੋਈ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਲੇਜ਼ਰ ਕਰਾਹ, ਗ੍ਰੈਮੇ ਵਾਲੇ ਪ੍ਰੋਡਕਟ, ਗ੍ਰੈਮੇ ਦੇ ਬਹੁਤ ਪ੍ਰੋਡਕਟ ਨੇ ਜੀ ਆਲੂ ਵਾਲੇ। ਤੇ ਪਲਾਂਟਰ ਵੀ ਆ, ਡਿੱਗਰ ਵੀ ਆ, ਇੱਕ ਉਹ ਬੇਲਾ ਵੱਢਣ ਵਾਲੀ ਮਸ਼ੀਨ ਵੀ ਆ, ਉਹ ਵੀ ਤੁਹਾਨੂੰ ਆਪਾਂ ਚੱਲਦੀ ਦਿਖਾਵਾਂਗੇ ਕਿਸੇ ਦਿਨ। ਤੇ ਸਾਰੇ ਜਾਣੀ ਪ੍ਰੋਡਕਟ ਆਪਣੇ ਕੋਲ ਹੁੰਦੇ ਨੇ, ਜਿਹੜੇ ਹੱਥ ਨਾਲ ਚੱਲਣ ਵਾਲੇ ਰੂਟਾਵੇਟਰ ਵੀ ਹੁੰਦੇ ਨੇ ਜੀ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਕਿਸੇ ਅਗਲੇ ਟੌਪਿਕ ਤੇ। ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਾਰੇ ਵੀਰਾਂ ਨੂੰ ਫਿਰ ਤੋਂ ਦੁਬਾਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।